ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਵਿੱਚ ਬਤੌਰ ਮੰਤਰੀ ਰਹੇ ਸੁੰਦਰ ਸ਼ਾਮ ਅਰੋੜਾ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਣ ਤੋਂ ਬਾਅਦ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ, ਜਿਸ ਤੋਂ ਬਾਅਦ ਹੁਣ ਫਿਰ ਤੋਂ ਸੁੰਦਰ ਸ਼ਾਮ ਅਰੋੜਾ ਦੇ ਕਾਂਗਰਸ ਵਿੱਚ ਜਾਣ ਦੀਆਂ ਚਰਚਾਵਾਂ ਕਾਫੀ ਤੇਜ਼ ਹੋ ਗਈਆਂ ਨੇ। ਸੁੰਦਰ ਸ਼ਾਮ ਅਰੋੜਾ ਜਿੱਥੇ ਬੀਤੀ ਦਿਨੀਂ ਪ੍ਰਤਾਪ ਸਿੰਘ ਬਾਜਵਾ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਸਨ, ਉੱਥੇ ਹੀ ਹੁਣ ਬੀਤੀ ਰਾਤ ਲੋਕ ਸਭਾ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਵੀ ਸੁੰਦਰ ਸ਼ਾਮ ਅਰੋੜਾ ਦੇ ਗ੍ਰਹਿ ਵਿਖੇ ਪਹੁੰਚੇ, ਜਿਸ ਤੋਂ ਸਾਫ਼ ਹੈ ਕਿ ਹਲਕਾ ਹੁਸ਼ਿਆਰਪੁਰ ਤੋਂ ਵੀ ਭਾਜਪਾ ਨੂੰ ਇੱਕ ਹੋਰ ਝਟਕਾ ਲੱਗਣਾ ਲਗਭਗ ਤੈਅ ਹੋ ਚੁੱਕਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਆਖਿਆ ਕਿ ਉਹ ਇੱਧਰੋਂ ਦੀ ਲੰਘ ਰਹੇ ਸਨ ਅਤੇ ਆਪਣੇ ਵੱਡੇ ਭਰਾ ਸੁੰਦਰ ਸ਼ਾਮ ਅਰੋੜਾ ਨੂੰ ਮਿਲਣ ਲਈ ਆ ਗਏ। ਮੈਂਬਰ ਪਾਰਲੀਮੈਂਟ ਚੰਨੀ ਨੇ ਇਹ ਵੀ ਸਾਫ਼ ਕੀਤਾ ਕਿ ਸੁੰਦਰ ਸ਼ਾਮ ਅਰੋੜਾ ਵਰਗੇ ਨੇਤਾ ਨੂੰ ਕੌਣ ਛੱਡ ਸਕਦਾ ਹੈ।
ਇੱਦਾਂ ਕਿ ਮੈਂ, ਤੁਹਾਨੂੰ ਪਤਾ ਮੇਰੇ ਵੱਡੇ ਭਾਈ ਹੈ, ਬੜਾ ਪੁਰਾਣੀ ਸਾਂਝ ਹੈ ਸਾਡੀ, ਤਾਂ ਇਕੱਠੇ ਐਮਐਲਏ ਰਹੇ ਹੈ, ਇਕੱਠੇ ਮੰਤਰੀ ਰਹੇ ਹੈ। ਸੋ ਇਸ ਕਰਕੇ ਜਦ ਵੀ ਮੈਂ ਲੰਘਦਾ ਵੜਦਾ ਤਾਂ ਇਹਨਾਂ ਦੇ ਘਰ ਆ ਕੇ ਜ਼ਰੂਰ ਰੁਕ ਕੇ ਜਾਂਦਾ।
ਜੀ, ਪੰਜਾਬ ਦੀ ਸਿਆਸਤ ਨੂੰ ਕਿਵੇਂ ਵੇਖਦੇ ਹੋ ਤੁਸੀਂ? ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਤਕਰੀਬਨ 1.75 ਲੱਖ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ ਜੀ।
ਇਹ ਜਿਹੜਾ ਝਾੜੂ ਹੈ, ਇਹ ਤੀਲੇ ਤੀਲੇ ਹੋ ਗਿਆ ਹੈ। ਲੋਕ ਅੱਕ ਚੁੱਕੇ ਇਹਨਾਂ ਤੋਂ, ਥੱਕ ਚੁੱਕੇ ਹੈ ਤੇ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਜਿਹੜੀਆਂ ਨਹੀਂ ਪਾਈਆਂ ਤੇ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ। ਮੈਨੂੰ ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ, ਬੜਾ ਪਿਆਰ ਦਿੱਤਾ। ਮੈਂ ਲੋਕਾਂ ਦਾ ਬੜਾ ਧੰਨਵਾਦੀ।
ਚੰਨੀ ਸਾਹਿਬ, ਆਪਾਂ ਹੁਸ਼ਿਆਰਪੁਰ ਹਲਕੇ ਦੀ ਗੱਲ ਕਰੀਏ ਤਾਂ ਪਿਛਲੇ ਬਹੁਤ ਸਮੇਂ ਤੋਂ, ਜਦੋਂ ਤੋਂ ਅਰੋੜਾ ਸਾਹਿਬ ਗਏ ਨੇ, ਤਾਂ ਹੁਸ਼ਿਆਰਪੁਰ ਹਲਕਾ ਜਿਹੜਾ ਵਿਹੂਣਾ ਪਿਆ ਜੀ, ਕੋਈ ਕਾਰਵਾਈ ਨਹੀਂ ਇੱਥੇ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ, ਕਾਂਗਰਸ ਜ਼ੀਰੋ ਇੱਥੇ ਪੂਰੀ ਤਰ੍ਹਾਂ ਨਾਲ ਹੈ ਨਹੀਂ ਜੀ ਇੱਥੇ।
ਕੋਈ ਗੱਲ ਨਹੀਂ, ਟਾਈਮ ਆਏਗਾ ਤਾਂ ਕਾਂਗਰਸ ਵੀ ਤਕੜੀ ਹੋ ਜਾਏਗੀ।
ਆ ਜਾਊਗਾ ਟਾਈਮ ਜਲਦੀ।
ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ।
चन्नी साहब, पहले बाजवा साहब आए 2 दिन पहले, आज चन्नी जी आ रहे हैं।
ਉਹ ਕਈ ਵਾਰ ਨਾ ਕੋਈ ਇਨਸੀਡੈਂਸ, ਕੋ-ਇਨਸੀਡੈਂਸ ਹੋ ਜਾਂਦਾ ਹੈ ਕਿ ਉਹ ਵੀ ਲੰਘਦੇ ਵੜਦੇ ਰੁਕ ਗਏ ਤੇ ਮੈਂ ਵੀ।
ਸਰ, ਆਨ the record ਹੈ, 2-4 ਦਿਨ ਬਾਅਦ ਫਿਰ ਇਹ ਗੱਲ ਹੋਣੀ।
ਤੁਹਾਨੂੰ ਇਹ ਕਿਹਾ ਕਿ ਅਰੋੜਾ ਸਾਹਿਬ ਮੇਰੇ ਵੱਡੇ ਭਾਈ ਹੈ।
अच्छा, अरोड़ा साहब वापस आते तो welcome है सर।
ਯਾਰ, ਅਰੋੜਾ ਵਰਗਾ ਬੰਦਾ ਕੋਈ ਛੋੜਦਾ ਹੈ?
ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਵਿੱਚ ਬਤੌਰ ਮੰਤਰੀ ਰਹੇ ਸੁੰਦਰ ਸ਼ਾਮ ਅਰੋੜਾ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਣ ਤੋਂ ਬਾਅਦ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ, ਜਿਸ ਤੋਂ ਬਾਅਦ ਹੁਣ ਫਿਰ ਤੋਂ ਸੁੰਦਰ ਸ਼ਾਮ ਅਰੋੜਾ ਦੇ ਕਾਂਗਰਸ ਵਿੱਚ ਜਾਣ ਦੀਆਂ ਚਰਚਾਵਾਂ ਕਾਫੀ ਤੇਜ਼ ਹੋ ਗਈਆਂ ਨੇ। ਸੁੰਦਰ ਸ਼ਾਮ ਅਰੋੜਾ ਜਿੱਥੇ ਬੀਤੀ ਦਿਨੀਂ ਪ੍ਰਤਾਪ ਸਿੰਘ ਬਾਜਵਾ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਸਨ, ਉੱਥੇ ਹੀ ਹੁਣ ਬੀਤੀ ਰਾਤ ਲੋਕ ਸਭਾ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਵੀ ਸੁੰਦਰ ਸ਼ਾਮ ਅਰੋੜਾ ਦੇ ਗ੍ਰਹਿ ਵਿਖੇ ਪਹੁੰਚੇ, ਜਿਸ ਤੋਂ ਸਾਫ਼ ਹੈ ਕਿ ਹਲਕਾ ਹੁਸ਼ਿਆਰਪੁਰ ਤੋਂ ਵੀ ਭਾਜਪਾ ਨੂੰ ਇੱਕ ਹੋਰ ਝਟਕਾ ਲੱਗਣਾ ਲਗਭਗ ਤੈਅ ਹੋ ਚੁੱਕਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਆਖਿਆ ਕਿ ਉਹ ਇੱਧਰੋਂ ਦੀ ਲੰਘ ਰਹੇ ਸਨ ਅਤੇ ਆਪਣੇ ਵੱਡੇ ਭਰਾ ਸੁੰਦਰ ਸ਼ਾਮ ਅਰੋੜਾ ਨੂੰ ਮਿਲਣ ਲਈ ਆ ਗਏ। ਮੈਂਬਰ ਪਾਰਲੀਮੈਂਟ ਚੰਨੀ ਨੇ ਇਹ ਵੀ ਸਾਫ਼ ਕੀਤਾ ਕਿ ਸੁੰਦਰ ਸ਼ਾਮ ਅਰੋੜਾ ਵਰਗੇ ਨੇਤਾ ਨੂੰ ਕੌਣ ਛੱਡ ਸਕਦਾ ਹੈ।